ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵਿਚਾਰ ਵਿੱਚ ਅਠਾਈ ਅਤੇ ਉਨੱਤੀਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਮੁੰਦਾਂ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਹਿੰਥਾ ਕਾਲ ਕੁਆਰੀ ਕਾਇਆ ਜੁਗਤ, ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੋਇ ਕਾਰ ਚਲਾਵੇਂ, ਲੇਖੇ ਆਵੇਂ ਭਾਗ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਗੁਰੂ ਸਾਹਿਬ ਨੇ ਸੰਸਾਰ ਵਿੱਚ ਆ ਕੇ ਵੇਖਿਆ ਕਿ ਇੱਕ ਇਹ ਵੀ ਫਿਰਕਾ ਹੈ ਕਿ ਜਿਹੜੇ ਆਪਣੇ ਆਪ ਨੂੰ ਜੋਗੀ ਕਹਾਉਂਦੇ ਹਨ, ਘਰ-ਬਾਰ ਦਾ ਤਿਆਗ ਕਰਕੇ ਗੇਰਵੇਂ ਬਸਤਰ ਪਾ ਕੇ, ਕੰਨਾਂ ਵਿੱਚ ਮੁੰਦਰਾਂ ਪਾ ਲਈਆਂ, ਹੱਥਾਂ ਵਿੱਚ ਤਿੰਬਰ ਆਦਿ ਦਾ ਡੰਡਾ ਪਕੜ ਲਿਆ, ਖੱਪਰ ਝੋਲੀ ਇਹ ਆਪਣਾ ਬਣਾ ਲਿਆ ਸਾਧਨ ਪਹਿਰਾਵਾ। ਖੱਪਰ ਵਿੱਚ ਉਹ ਭਿਕਸ਼ਾ ਮੰਗਦੇ ਸਨ ਤੇ ਗੋਦੜੀ, ਇੱਕ ਗੋਦੜੀ ਨਾਲ ਰੱਖ ਲਈ। ਤੋ ਇਹ ਕੇਵਲ ਬਾਹਰਲਾ ਭੇਖ ਹੀ ਬਣ ਕੇ ਰਹਿ ਗਿਆ। ਅੰਦਰੋਂ ਜਿਹੜਾ ਜੋਗ ਹੋਣਾ ਸੀ, ਜੋਗ ਤੋਂ ਭਾਵ ਪ੍ਰਭੂ ਨਾਲ ਮਿਲਾਪ, ਉਹ ਅਵਸਥਾ ਇਹਨਾਂ ਨੂੰ ਪ੍ਰਾਪਤ ਨਹੀਂ ਹੋਈ। ਕਈ ਤੇ ਰਿੱਧੀਆਂ ਸਿੱਧੀਆਂ ਪਿੱਛੇ ਪੈ ਗਏ ਬਈ ਕੋਈ ਐਸੀਆਂ ਸ਼ਕਤੀਆਂ ਪੱਲੇ ਆ ਜਾਣ ਜਿਨ੍ਹਾਂ ਦੇ ਪ੍ਰਭਾਵ ਨਾਲ ਸੰਸਾਰ ਨੂੰ ਆਪਣੇ ਪਿੱਛੇ ਲਾਇਆ ਜਾਏ, ਆਪਣੇ ਆਪ ਨੂੰ ਮਹਾਨ ਸ਼ਕਤੀਸ਼ਾਲੀ ਰੱਬ ਦਾ ਪਿਆਰਾ ਦਰਸਾਇਆ ਜਾਏ। ਤੋ ਐਸੇ ਕਰਮ ਕਰਨ ਨਾਲ ਵੀ ਜੀਵਨ ਦਾ ਮਨੋਰਥ ਪ੍ਰਭੂ ਦੀ ਬੰਦਗੀ ਪ੍ਰਾਪਤ ਨਹੀਂ ਹੁੰਦੀ। ਇਸ ਲਈ ਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਸਮਝਾਇਆ ਕਿ ਇਸ ਬਾਹਰਲੇ ਭੇਖ ਦੀ ਥਾਂ ਆਤਮ ਗੁਣਾਂ ਦੀ ਲੋੜ ਹੁੰਦੀ ਹੈ ਪ੍ਰਭੂ ਪ੍ਰਾਪਤੀ ਲਈ। ਤੋ ਮੁੰਦਾਂ ਸੰਤੋਖ ਸ਼ਰਮ ਪਤ ਝੋਲੀ, ਬਈ ਮੁੰਦਰਾਂ ਪਾਉਣ ਦੀ ਲੋੜ ਨਹੀਂ ਹੈ, ਸਾਨੂੰ ਚਾਹੀਦਾ ਸੰਤੋਖ, ਅੰਦਰ ਸੰਤੋਖ ਰੂਪੀ ਗੁਣ ਚਾਹੀਦਾ। ਸ਼ਰਮ ਪਤ ਝੋਲੀ, ਸਾਨੂੰ ਮਿਹਨਤ ਕਰਕੇ ਖਾਣਾ, ਸ਼ਰਮ ਕਰਕੇ ਖਾਣਾ, ਇਹ ਸਾਡੀ ਪਤ ਝੋਲੀ। ਮੰਗਣ ਵਾਸਤੇ ਉਹ ਝੋਲੀ ਚੁੱਕਣ ਦੀ ਲੋੜ ਨਹੀਂ, ਮਿਹਨਤ ਕਰਕੇ ਖਾਣਾ ਚਾਹੀਦਾ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਨੇ ਸੇ ਵਾਲਾ ਮਾਰਗ ਉਹਨਾਂ ਨੂੰ ਦ੍ਰਿੜ ਕਰਵਾਇਆ। ਇੱਥੇ ਕਈ ਦਫਾ ਅਸੀਂ ਅਰਥ ਇਸ ਤਰ੍ਹਾਂ ਕਰ ਲੈਂਦੇ ਹਾਂ, ਮੁੰਦਾਂ ਸੰਤੋਖ, ਸੰਤੋਖ ਦੀਆਂ ਮੁੰਦਰਾਂ। ਸੰਤੋਖ ਦੀਆਂ ਕੋਈ ਮੁੰਦਰਾਂ ਨਹੀਂ ਹੁੰਦੀਆਂ। ਮੁੰਦਰਾਂ ਲੋਹੇ ਦੀ ਹੋ ਸਕਦੀਆਂ ਨੇ, ਚਾਂਦੀ ਦੀ ਹੋ ਸਕਦੀਆਂ ਨੇ, ਸੋਨੇ ਦੀ ਹੋ ਸਕਦੀਆਂ ਨੇ, ਜਿਹੜੇ ਕੰਨਾਂ ਵਿੱਚ ਮੁੰਦਾਂ ਪਾਉਂਦੇ ਨੇ। ਤੇ ਲਿਹਾਜ਼ਾ ਸੰਤੋਖ ਤੇ ਇੱਕ ਆਤਮਿਕ ਗੁਣ ਹੈ, ਇਸ ਗੁਣ ਦੀ ਕੋਈ ਮੁੰਦਰਾ ਨਹੀਂ ਹੋ ਸਕਦੀ। ਤੋ ਮੁੰਦਾਂ ਸੰਤੋਖ ਤੋਂ ਭਾਵ ਹੈ ਕਿ ਮੁੰਦਾਂ ਪਾਉਣ ਦੀ ਲੋੜ ਨਹੀਂ, ਮੁੰਦਾਂ ਦੀ ਥਾਂ ਸੰਤੋਖ ਧਾਰਨ ਕਰਨ ਦੀ ਲੋੜ ਹੈ।
ਤੇ ਮੋਂਦਾਂ ਦੀ ਥਾਂ ਸੰਤੋਖ ਆਪਣੇ ਮਨ ਵਿੱਚ ਵਸਾਵੋ, ਹਿਰਦੇ ਵਿੱਚ ਵਸਾਵੋ। ਸ਼ਰਮ ਪਤ ਝੋਲੀ, ਤੋ ਸ਼ਰਮ ਝੋਲੀ ਦੀ ਪਤ ਝੋਲੀ ਦੀ ਜਗ੍ਹਾ ਤੇ ਤੁਸੀਂ ਜਿਹੜਾ ਸੀ ਖੱਪਰ ਪਕੜ ਕੇ, ਝੋਲੀ ਪਕੜ ਕੇ ਫਿਰਦੇ ਹੋ ਮੰਗਣ ਲਈ, ਇਹਦੀ ਥਾਂ ਤੁਸੀਂ ਮਿਹਨਤ ਕਰਕੇ ਖਾਓ, ਉਦਮ ਕਰਕੇ ਖਾਓ। ਰੱਬ ਨੇ ਹੱਥ ਪੈਰ ਇਤਨੇ ਸਰੀਰ ਦੇ ਅੰਗ ਇਸ ਦਿੱਤੇ ਨੇ ਕਿ ਅਸੀਂ ਬੰਦਾ ਮਿਹਨਤ ਕਰਕੇ ਖਾਵੇ, ਦੂਜੇ ਦੇ ਭਾਰ ਨਾ ਬਣੇ। ਧਿਆਨ ਕੀ ਕਰੇ ਵਿਭੂਤ, ਤੇ ਜਿਹੜੀ ਸੁਆਹ ਬਦਨ ਕੇ ਮਲ ਕੇ ਇਹ ਜਿਹੜਾ ਮੇਕਅਪ ਕਰਦੇ ਹੋ, ਹਾਲੋਂ ਬੇਹਾਲ ਕਰ ਲੈਂਦੇ ਹੋ ਸਰੀਰ ਨੂੰ, ਇਹ ਲੋੜ ਨਹੀਂ ਇਸ ਦੀ, ਬਲਕਿ ਰੱਬ ਨਾਲ ਧਿਆਨ ਜੋੜਨ ਦੀ ਲੋੜ ਹੈ। ਪ੍ਰਭੂ ਸਰਵ ਵਿਆਪਕ ਜੋਤ ਵਿੱਚ ਆਪਣਾ ਧਿਆਨ ਜੋੜੋ, ਲੋੜ ਇਸ ਦੀ ਹੈ, ਵਿਭੂਤ ਮਲਣ ਦੀ ਲੋੜ ਨਹੀਂ। ਵਿਭੂਤ ਦੀ ਥਾਂ ਪ੍ਰਭੂ ਵਿੱਚ ਧਿਆਨ ਜੋੜਨ ਦਾ ਇਹ ਗੁਣ ਜਿਹੜਾ ਇਹ ਧਾਰਨ ਕਰੋ। ਖਿੰਥਾ ਕਾਲ, ਗੋਦੜੀ ਧਾਰਨ ਕਰਨ ਦੀ ਲੋੜ ਨਹੀਂ, ਕਾਲ ਨੂੰ ਚੇਤੇ ਰੱਖੋ ਹਰ ਵੇਲੇ। ਉਹ ਰੱਬੀ ਹੁਕਮ ਅਨੁਸਾਰ ਅਸਾਂ ਸਰੀਰ ਤਿਆਗਣਾ ਇੱਕ ਦਿਨ, ਇਹ ਕਾਲ ਹਰ ਵੇਲੇ ਚੇਤੇ ਰਵੇ। ਜਿਸ ਨੂੰ ਮੌਤ ਚੇਤਾ ਹੋਵੇ, ਉਹਦੇ ਕੋਲੋਂ ਕੋਈ ਮਾੜਾ ਕਰਮ ਨਹੀਂ ਹੁੰਦਾ। ਕਾਲ ਦੀ ਗੋਦੜੀ ਪਹਿਨ ਕੇ ਰੱਖੋ ਵੀ ਕਾਲ ਹਰ ਵੇਲੇ ਸਿਰ ਤੇ ਖੜਾ ਹੈ। ਕੁਆਰੀ ਕਾਇਆ ਜੁਗਤ, ਤੇ ਤੁਹਾਡੇ ਜੀਵਨ ਦੀ ਜਿਹੜੀ ਜੁਗਤੀ ਹੈ ਉਹ ਇਹ ਹੈ ਕਿ ਆਪਣੇ ਸਰੀਰ ਨੂੰ ਕੁਆਰਿਆਂ ਰੱਖਣਾ, ਭਾਵ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਰੱਖਣਾ, ਵਿਕਾਰੀ ਜੀਵਨ, ਵਿਸ਼ਈ ਜੀਵਨ ਸਰੀਰ ਦਾ ਨਹੀਂ ਬਣਾਉਣਾ, ਸਰੀਰ ਨੂੰ ਵਿਕਾਰਾਂ ਤੋਂ ਮੁਕਤ ਕਰਕੇ ਇਹ ਜੁਗਤੀ ਧਾਰਨ ਕਰਨੀ ਹੈ। ਇੱਥੇ ਕਹਿੰਦੇ ਵਾਸੀ ਪਾਠ ਸਿੰਘ ਕਰਦੇ ਖਿੰਥਾ ਕਾਲ ਕੁਆਰੀ ਜੁਗਤ ਕੁਆਰੀ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਇਹ ਕੋਈ ਪਾਠ ਦੇ ਸਹੀ ਇਹਦੇ ਵਿੱਚ ਵਿਸ਼ਰਾਮ ਨਹੀਂ ਹੈ। ਸਹੀ ਵਿਸ਼ਰਾਮ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਤੇ ਹੱਥ ਵਿੱਚ ਬਈ ਤਿੰਬਰ ਆਦਿ ਡੰਡਾ ਪਕੜਨ ਦੀ ਲੋੜ ਨਹੀਂ, ਪ੍ਰਤੀਤ ਧਾਰਨ ਕਰਨ ਦੀ ਲੋੜ ਹੈ। ਪਰਮਾਤਮਾ ਵਿੱਚ ਯਕੀਨ, ਵਿਸ਼ਵਾਸ, ਪ੍ਰਭੂ ਬੰਦਗੀ ਵਿੱਚ ਵਿਸ਼ਵਾਸ ਧਾਰਨ ਕਰਨਾ, ਇਹ ਗੁਣ ਧਾਰਨ ਕਰਨ ਦੀ ਲੋੜ ਹੈ। ਆਚਰਨ ਪਵਿੱਤਰ ਕਰਨ ਦੀ ਲੋੜ ਹੈ। ਮੌਤ ਨੂੰ ਹਰ ਵੇਲੇ ਚੇਤੇ ਰੱਖਣ ਦੀ ਲੋੜ ਹੈ। ਆਈ ਪੰਥੀ ਸਗਲ ਜਮਾਤੀ, ਜੋਗੀਆਂ ਦੇ ਪੰਥਾਂ ਵਿੱਚੋਂ ਆਈ ਪੰਥ ਸਭ ਤੋਂ ਸ਼੍ਰੇਸ਼ਠ ਮੰਨਿਆ ਜਾਂਦਾ ਸੀ ਤੇ ਆਈ ਪੰਥ ਦਾ ਜੋਗੀ ਹੋਣਾ ਮਾਣ ਸਮਝਿਆ ਜਾਂਦਾ ਸੀ। ਤੇ ਗੁਰੂ ਸਾਹਿਬ ਨੇ ਕਿਹਾ ਕੋਈ ਵੀ ਪੰਥ ਜਿਹੜਾ ਨਾਂ ਕਰਕੇ ਮਸ਼ਹੂਰ ਹੋਵੇ, ਉਹਦਾ ਪੰਥੀ ਬਣਨ ਨਾਲ ਕੋਈ ਬੜੀ ਵਡਿਆਈ ਨਹੀਂ ਪ੍ਰਾਪਤ ਹੋ ਜਾਂਦੀ, ਬਲਕਿ ਸਗਲ ਜਮਾਤੀ, ਸਾਰੇ ਸੰਸਾਰ ਦੀ ਜਮਾਤ, ਸਾਰੇ ਸੰਸਾਰ ਨੂੰ ਹੀ ਇੱਕੋ ਸਮਾਨ ਸਤਿਕਾਰ ਪਿਆਰ ਦੇਣਾ, ਇਹ ਇਨਸਾਨ ਦਾ ਧਰਮ ਹੈ। ਸਗਲ ਜਮਾਤੀ ਨੂੰ ਹੀ ਆਈ ਪੰਥੀ ਸਮਝੋ, ਸਾਰੇ ਸੰਸਾਰ ਨੂੰ। ਮਨ ਜੀਤੈ ਜਗ ਜੀਤ, ਇਹਨਾਂ ਆਤਮਿਕ ਗੁਣਾਂ ਦੇ ਲਈ ਪਹਿਲੇ ਮਨ ਨੂੰ ਜਿੱਤੋ। ਸਰੀਰ ਨੂੰ ਕੋਈ ਕਸ਼ਟ ਦੇਣ ਦੀ ਲੋੜ ਨਹੀਂ, ਕੋਈ ਤੱਪਾਂ ਛੱਪਾਂ ਦੀ ਲੋੜ ਨਹੀਂ, ਕੋਈ ਕਰਾਮਾਤਾਂ ਦੀ ਲੋੜ ਨਹੀਂ, ਕੋਈ ਵੱਖ ਕਿਸਮ ਦੇ ਭੇਖ ਧਾਰਨ ਦੀ ਲੋੜ ਨਹੀਂ। ਸਿਰਫ ਸਰੀਰ ਨੂੰ ਢੱਕਣ ਵਾਸਤੇ ਸਵੱਛ ਬਸਤਰ ਪਹਿਨਣੇ, ਸਾਫ਼ ਸੁਥਰੇ ਬਸਤਰ ਪਹਿਨਣੇ ਨੰਗੇਜ ਢੱਕਣ ਲਈ, ਇਹ ਠੀਕ ਹੈ। ਪਰ ਅਸੀਂ ਸਰੀਰਕ ਭੇਖ ਨੂੰ ਹੀ ਆਪਣਾ ਆਧਾਰ ਬਣਾ ਲਈਏ ਬਈ ਅਸੀਂ ਧਰਮੀ ਅਖਵਾਉਣ ਦਾ, ਤਾਂ ਇਹ ਗਲਤੀ ਹੈ। ਇਹਦੇ ਨਾਲ ਮਨ ਜਿੱਤਿਆ ਨਹੀਂ ਜਾਂਦਾ, ਮਨ ਭਟਕਣਾ 'ਚ ਹੀ ਰਹਿੰਦਾ। ਮਨ ਨੂੰ ਭਟਕਣਾ ਤੋਂ ਰੋਕਣ ਵਾਸਤੇ ਰੱਬੀ ਗੁਣਾਂ ਦੇ ਧਾਰਨ ਕਰਨ ਦੀ ਲੋੜ ਹੈ, ਜਿਨ੍ਹਾਂ ਦਾ ਜ਼ਿਕਰ ਇਸ ਪੌੜੀ 'ਚ ਆ ਚੁੱਕਿਆ। ਮਨ ਜੀਤੈ ਜਗ ਜੀਤ, ਮਨ ਜਿੱਤਿਆ ਜਾਏ ਤੇ ਜਗ ਜਿੱਤਿਆ ਜਾਂਦਾ। ਜਗਤ ਦੇ ਵਿੱਚ ਜਿਹੜੇ ਸਾਡੇ ਦੂਜੇ ਭਾਵ ਵਾਲੀ ਅਵਸਥਾ, ਹਉਮੈ ਵਾਲੀ ਅਵਸਥਾ ਜਿਹੜੀ ਹੈ, ਉਹ ਜਿੱਤ ਲਈ ਜਾਂਦੀ ਹੈ। ਆਦੇਸ ਤਿਸੈ ਆਦੇਸ, ਮੈਂ ਉਸ ਪਰਮਾਤਮਾ ਨੂੰ ਨਮਸਕਾਰ ਕਰਦਾ, ਉਸ ਨੂੰ ਪ੍ਰਣਾਮ ਕਰਦਾ, ਉਸ ਨੂੰ ਆਦੇਸ਼ ਕਰਦਾ। ਆਦ ਅਨੀਲ ਅਨਾਦ ਅਨਾਹਦ, ਜੋ ਆਦ ਹੈ ਸਾਰੇ ਸੰਸਾਰ ਦਾ, ਅਨੀਲ ਹੈ ਜਿਹਦੇ ਕੋਈ ਦੋਸ਼ ਨਹੀਂ, ਅਨਾਦ ਹੈ ਜਿਸ ਦਾ ਕੋਈ ਮੁੱਢ ਨਹੀਂ ਲੱਭਿਆ ਜਾ ਸਕਦਾ, ਅਨਾਹਦ ਜੋ ਸਦਾ ਵਾਸਤੇ ਕਾਇਮ ਰਹਿਣ ਵਾਲਾ ਹੈ, ਜੁਗ ਜੁਗ ਏਕੋ ਵੇਸ, ਜੁਗਾਂ ਜੁਗਾਂ ਤੋਂ ਜਿਹੜਾ ਇੱਕੋ ਜਿਹਾ, ਉਸ ਦਾ ਅਸਲ ਸਰੂਪ ਇੱਕੋ ਜਿਹਾ ਹੈ। ਮੈਂ ਉਸ ਪਰਮਾਤਮਾ ਨੂੰ ਪ੍ਰਣਾਮ ਕਰਦਾ, ਉਹਦੇ ਤੋਂ ਬਲਿਹਾਰ ਜਾਂਦਾ। ਦੂਸਰੀ ਪੌੜੀ ਵਿੱਚ ਵੀ ਜੋਗੀਆਂ ਦਾ ਹੀ ਇਹ ਜਿਹੜਾ ਤਰੀਕਾ ਸੀ ਜੀਵਨ ਜੁਗਤ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੇ ਨਾਦ। ਜਿਹੜੀ ਤੁਸੀਂ ਭੁਗਤ ਬਣਾਉਂਦੇ ਹੋ, ਭੁਗਤ ਇਹ ਗਿਆਨ ਧਾਰਨ ਕਰਨ ਦੀ ਲੋੜ ਹੈ, ਕਿਸੇ ਭੁਗਤ ਦੀ ਲੋੜ ਨਹੀਂ ਹੈ। ਦਇਆ ਭੰਡਾਰਨ, ਤੇ ਉਹ ਜਿਹੜਾ ਤੁਸੀਂ ਚੂਰਮਾ ਜਿਹਾ ਬਣਾ ਕੇ ਭੁਗਤ ਉਸ ਨੂੰ ਤੁਸੀਂ ਵੰਡਦੇ ਹੋ, ਉਹਦੀ ਜਗ੍ਹਾ ਗਿਆਨ ਧਾਰਨ ਕਰੋ। ਔਰ ਦਇਆ ਭੰਡਾਰਨ, ਦਇਆ ਰੂਪੀ ਗੁਣ ਭੰਡਾਰਨ ਹੋਵੇ, ਵਰਤਾਵੀ ਹੋਵੇ, ਵਰਤਾਉਣ ਵਾਲਾ ਜਿਹੜਾ ਸੁਭਾਅ ਸਾਡਾ ਦਇਆ ਵਾਲਾ ਸੁਭਾਅ ਹੋਵੇ ਤੇ ਗਿਆਨ ਸਾਡੇ ਪੱਲੇ ਹੋਵੇ, ਰੱਬੀ ਗਿਆਨ, ਰੱਬ ਨਾਲ ਸਾਂਝ ਪਾਉਣ ਵਾਲੇ ਰੱਬੀ ਗੁਣਾਂ ਦੀ ਪਹਿਚਾਣ ਹੋਵੇ। ਘਟ ਘਟ ਵਾਜੇ ਨਾਦ, ਤੇ ਜਿਹੜੇ ਹਰ ਹਿਰਦੇ ਘਟ ਵਿੱਚ ਉਹ ਰੱਬੀ ਬੰਸਰੀ ਵੱਜ ਰਹੀ ਹੈ। ਧੰਨ ਧੰਨ ਰਾਮ ਬੈਨ ਬਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਉਹ ਅਨਹਦ ਨਾਦ ਆਤਮਾ ਦਾ ਜੋ ਹਰ ਸਰੀਰ ਅੰਦਰ ਛਿੜਿਆ ਹੋਇਆ ਹੈ, ਉਸ ਨੂੰ ਸਮਝਣ ਦਾ ਯਤਨ ਕਰੀਏ। ਆਪਣਾ ਆਪਾ ਉਸ ਨਾਦ ਨੂੰ ਸਮਝੀਏ। ਘਟ ਘਟ ਵਾਜੇ ਨਾਦ, ਉਹ ਹਿਰਦੇ ਘਟ ਵਿੱਚ ਵੱਜਦਾ ਰੱਬੀ ਆਤਮਿਕ ਰੂਹ ਦਾ ਸਾਜ਼ ਜਿਹੜਾ ਹੈ, ਉਸ ਨੂੰ ਸਮਝਣ ਦੀ ਲੋੜ ਹੈ, ਉਸ ਨੂੰ ਪਕੜਨ ਦੀ ਲੋੜ ਹੈ। ਆਪ ਨਾਥ ਨਾਥੀ ਸਭ ਜਾ ਕੀ, ਜਿਸ ਪਰਮਾਤਮਾ ਨੇ ਆਪ ਮਾਲਕ ਹੈ, ਨਾਥ ਹੈ ਸਾਰੀ ਸ੍ਰਿਸ਼ਟੀ ਦਾ। ਤੁਸੀਂ ਜੋਗੀਆਂ ਦੇ ਨਾਥਾਂ ਦੇ ਪਿੱਛੇ ਪੈਣ ਦੀ ਲੋੜ ਨਹੀਂ ਹੈ, ਨਾਥ ਬਣਨ ਦੀ ਲੋੜ ਨਹੀਂ, ਬਲਕਿ ਉਹ ਪਰਮਾਤਮਾ ਹੀ ਸਾਰੇ ਸ੍ਰਿਸ਼ਟੀ ਦਾ ਨਾਥ ਹੈ, ਮਾਲਕ ਹੈ। ਨਾਥੀ ਸਭ ਜਾ ਕੀ, ਜਿਸ ਨੇ ਸਾਰੀ ਸ੍ਰਿਸ਼ਟੀ ਆਪਣੀ ਆਤਮਿਕ ਰੂਹ ਵਿੱਚ ਨੱਥ ਕੇ ਰੱਖੀ ਹੋਈ ਹੈ। ਸਰੀਰ ਸਾਰੇ ਮਣਕਿਆਂ ਸਮਾਨ ਹਨ, ਮੋਤੀਆਂ ਸਮਾਨ ਹਨ, ਤੇ ਵਿੱਚ ਆਤਮਾ ਦੇ ਧਾਗੇ ਨੇ ਸਾਰਿਆਂ ਨੂੰ ਪਰੋ ਕੇ ਰੱਖਿਆ ਹੋਇਆ, ਨੱਥ ਕੇ ਰੱਖਿਆ ਹੋਇਆ। ਸਭ ਉਸ ਪਰਮਾਤਮਾ ਨਾਲ ਇੱਕਮਿਕ ਸੰਯੁਕਤ ਆਤਮਿਕ ਤੌਰ ਤੇ ਉਸਨੇ ਜੋੜ ਕੇ ਰੱਖੇ ਹੋਏ ਨੇ, ਕੋਈ ਉਸ ਤੋਂ ਬਾਹਰਾ ਨਹੀਂ ਹੈ। ਰਿੱਧ ਸਿੱਧ ਅਵਰਾ ਸਾਦ, ਤੇ ਰਿੱਧੀਆਂ ਸਿੱਧੀਆਂ ਧਾਰਨ ਕਰਨ ਦੀ ਕੋਸ਼ਿਸ਼ ਕਰਨੀ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਣ, ਇਹ ਅਵਰਾ ਸਾਦ ਹੈ, ਵੱਖਰਾ ਸਵਾਦ ਹੈ। ਇਹ ਨਾਮ ਦਾ ਸਵਾਦ ਨਹੀਂ, ਇਹ ਸੱਚੀ ਬੰਦਗੀ ਵਾਲਾ ਸਵਾਦ ਨਹੀਂ। ਸੱਚੀ ਬੰਦਗੀ ਦਾ ਜੋ ਰਸ ਹੈ, ਜੋ ਆਨੰਦ ਹੈ, ਉਹਦੇ ਵਿੱਚ ਕਰਾਮਾਤਾਂ ਦੀ ਲੋੜ ਨਹੀਂ ਰਹਿੰਦੀ। ਉਹਦੇ ਸਵਰਗਾਂ ਨਰਕਾਂ ਦਾ ਵੀ ਭੈ ਨਹੀਂ। ਸਵਰਗ ਨਰਕ ਤੇ ਮੇਰੇ ਸਤਿਗੁਰ ਕਾ ਪ੍ਰਸਾਦ। ਤੇ ਉੱਥੇ ਇਹਨਾਂ ਰਿੱਧੀਆਂ ਸਿੱਧੀਆਂ ਦੀ ਕੋਈ ਤਾਕਤ ਨਹੀਂ। ਤੋ ਸਿੱਧ ਹੋਵਾਂ ਰਿੱਧ ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਇ ਬੈਸਾਂ ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੈ ਨਾਉ। ਮਤ ਦੇਖ ਕੇ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਦੇਖ ਕੇ ਵੀ ਲੋਕ ਮੇਰੇ ਨਾਲ ਪਿਆਰ ਕਰਦੇ ਨੇ, ਮੈਂ ਕਦੇ ਗੁਪਤ ਹੁੰਦਾ, ਕਦੇ ਪ੍ਰਗਟ ਹੋ ਜਾਂਦਾ। ਇਹ ਡਰਾਮੇਬਾਜ਼ੀ ਜਿਹੜੀ ਹੈ, ਇਹਦੇ ਨਾਲ ਦੁਨੀਆ ਸੰਸਾਰ ਨੂੰ ਤੁਸੀਂ ਪਤਿਆ ਸਕਦੇ ਹੋ, ਪਰ ਪ੍ਰਭੂ ਪ੍ਰਾਪਤੀ, ਰੱਬੀ ਬੰਦਗੀ ਦਾ ਆਨੰਦ ਜੋ ਹੈ, ਉਹ ਇਹਦੇ ਚੋਂ ਪ੍ਰਾਪਤ ਨਹੀਂ ਹੋ ਸਕਦਾ। ਇਹ ਰਿੱਧੀਆਂ ਸਿੱਧੀਆਂ ਵਾਲਾ ਵੱਖਰਾ ਹੀ ਸਵਾਦ ਹੈ।
ਸੰਜੋਗ ਵਿਜੋਗ ਦੋਏ ਕਾਰ ਚਲਾਵੇਂ। ਇਸ ਸ੍ਰਿਸ਼ਟੀ ਤੇ ਆ ਕੇ ਕਿਸੇ ਦਾ ਸੰਜੋਗ ਹੋ ਜਾਣਾ, ਕਿਸੇ ਦਾ ਵਿਜੋਗ, ਆਪਸ ਵਿੱਚ ਜੋੜ ਮੇਲ ਤੇ ਵਿਛੋੜੇ, ਇਹ ਪਰਮਾਤਮਾ ਦੀ ਇਸ ਸ੍ਰਿਸ਼ਟੀ ਦੀ ਜਿਹੜੀ ਖੇਡ ਹੈ, ਇਹ ਇਹ ਕਾਰ ਚਲਵਾ ਚਲਾਵੇਂ, ਇਹ ਕਾਰ ਚਲਾਉਂਦੇ ਨੇ। ਸ੍ਰਿਸ਼ਟੀ ਇਸ ਤਰ੍ਹਾਂ ਚੱਲਦੀ ਹੈ, ਕਦੇ ਸੰਜੋਗ ਹੋ ਰਿਹਾ, ਕਦੇ ਵਿਜੋਗ ਹੋ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ। ਲੇਖੇ ਆਵੇਂ ਭਾਗ, ਤੇ ਬੰਦੇ ਦੇ ਲੇਖੇ ਵਿੱਚ ਉਹਦੇ ਭਾਗ ਹੀ ਆਉਂਦੇ ਨੇ। ਜੋ ਸਾਡੇ ਭਾਗਾਂ ਵਿੱਚ ਹੈ, ਜੋ ਸਾਡੇ ਲੇਖ ਵਿੱਚ ਹੈ, ਉਹੀ ਸਾਨੂੰ ਪ੍ਰਾਪਤੀ ਹੁੰਦੀ ਹੈ। ਤੋ ਸੰਜੋਗ ਵਿਜੋਗ ਉਸ ਅਨੁਸਾਰ ਹੀ ਹੁੰਦਾ ਹੈ, ਰੱਬੀ ਹੁਕਮ ਅਨੁਸਾਰ, ਰੱਬੀ ਨਿਯਮ ਅਨੁਸਾਰ। ਇਸ ਲਈ ਭਾਈ ਉਸ ਪਰਮਾਤਮਾ ਨੂੰ ਹੀ ਨਮਸਕਾਰ ਕਰਨੀ ਬਣਦੀ ਹੈ, ਪ੍ਰਣਾਮ ਕਰਨਾ ਬਣਦਾ ਆਦੇਸ਼, ਤਿਸੈ ਆਦੇਸ਼, ਤਿਸੈ ਉਸ ਪਰਮਾਤਮਾ ਨੂੰ ਜਿਹਦੇ ਇਹ ਗੁਣ ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਵੇਸ, ਜੋ ਸਾਰੇ ਸੰਸਾਰ ਦਾ ਮੁੱਢ ਹੈ, ਦੋਸ਼ ਰਹਿਤ ਹੈ, ਜਿਸ ਦਾ ਆਪਣਾ ਕੋਈ ਮੁੱਢ ਲੱਭਿਆ ਨਹੀਂ ਜਾ ਸਕਦਾ, ਜੋ ਸਦਾ ਵਾਸਤੇ ਕਾਇਮ ਹੈ, ਨਾਸ਼ ਰਹਿਤ ਹੈ ਤੇ ਜੁਗਾਂ ਜੁਗੰਤਰਾਂ ਤੋਂ ਇੱਕੋ ਜਿਹਾ, ਜਿਸ ਦਾ ਜੁਗ ਜੁਗ ਏਕੋ ਵੇਸ ਹੈ, ਐਸੇ ਪਰਮਾਤਮਾ ਵਿੱਚ ਸੁਰਤੀ ਜੋੜਨੀ ਜ਼ਰੂਰੀ ਹੈ। ਬਾਹਰਲੇ ਭੇਖ ਜਿਹੜੇ ਹਨ, ਇਹ ਕਿਸੇ ਦੇ ਜੀਵਨ ਨੂੰ ਤਾਰ ਨਹੀਂ ਸਕਦੇ। ਨਾ ਕੋਈ ਜੋਗੀ ਤਰ੍ਹਾਂ ਲੰਮੀਆਂ ਉਮਰਾਂ ਵਧਾਇਆ, ਜਿਵੇਂ ਪਿੱਛੇ ਵੀ ਅਸੀਂ ਜੇ ਜੁਗ ਚਾਰੇ ਆਰਜਾ ਹੋਰ ਸੁਨੀ ਹੋਏ, ਉਹ ਪੌੜੀ ਸਾਨੂੰ ਇਹ ਸਮਝਾਉਂਦੀ ਸੀ ਕਿ ਦੁਨਿਆਵੀ ਵਡਿਆਈਆਂ ਨਾਲ ਪ੍ਰਭੂ ਪ੍ਰਭਾ ਪ੍ਰਾਪਤੀ ਦਾ, ਬੰਦਗੀ ਦਾ ਜੋ ਰਸ ਹੁੰਦਾ, ਆਨੰਦ ਹੁੰਦਾ, ਉਹ ਜਿੱਥੇ ਜਾ ਕੇ ਬੇਗਮਪੁਰਾ ਸ਼ਹਿਰ ਕੋ ਨਾਉ ਵਾਲੀ ਅਵਸਥਾ ਬਣਦੀ ਹੈ, ਉਹ ਇਹਨਾਂ ਭੇਖਾਂ ਚੋਂ ਨਹੀਂ ਬਣਦੀ। ਉਹ ਆਤਮਿਕ ਜੀਵਨ ਤੋਂ ਬਣਦੀ ਹੈ, ਰੱਬੀ ਗੁਣ ਧਾਰਨ ਕਰਨ ਨਾਲ ਬਣਦੀ ਹੈ। ਉਹਨਾਂ ਗੁਣਾਂ ਨੂੰ ਧਾਰਨ ਕਰਨ ਵਾਸਤੇ ਇਹਨਾਂ ਦੋਵਾਂ ਪੌੜੀਆਂ ਗੁਰੂ ਸਾਹਿਬ ਨੇ ਪ੍ਰੇਰਣਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।